ਵੀ ਤੂੰ ਕੋਈ ਵੀ ਤੈਨੂੰ ਅੱਗੇ ਤੋਰ ਦਿੰਨੇ ਆ ਵੀ ਜਵਾਕ ਨਿਆਣਾ, ਤੇ ਮੁੰਡਾ ਮੇਰਾ ਉਦੋਂ 10 ਸਾਲਾਂ ਦਾ ਸੀਗਾ ਵੱਡਾ। ਮੈਂ ਕਿਹਾ ਚਲੋ ਦੇਖ ਲਓ, ਚਲੋ ਕਹੇ ਕਹਾਏ ਮੰਨਣੀ ਵੀ ਪੈਂਦੀ ਆ ਭੈਣਾਂ ਭਰਾਵਾਂ ਦੀ, ਇਕੱਲਾ ਆਪਦੇ ਤੇ ਵੀ ਨਹੀਂ ਹੁੰਦਾ ਹਨਾ। ਤੇ ਮੈਨੂੰ ਕਹਿੰਦੇ ਕੋਈ ਨੀ, ਕਦੀ ਦਾਲ ਮੁੱਕ ਗਈ, ਕਦੀ ਰੋਟੀ ਮੁੱਕ ਗਈ, ਇਹ ਚੱਲਦਾ ਹੀ ਆਇਆ ਤੇ ਤੂੰ ਵੀ ਅੱਗੇ ਬਾਰੇ ਸੋਚ। ਮੈਂ ਕਿਹਾ ਚਲੋ ਕੋਈ ਨੀ, ਜਿੱਦਾਂ ਦੀ ਤੁਹਾਡੀ ਮਰਜ਼ੀ ਆ। ਪਰ ਮੈਨੂੰ ਐ ਨਹੀਂ ਸੀ ਪਤਾ ਵੀ ਮੇਰੀ ਕਿਸਮਤ ਨੇ ਮੇਰਾ ਸਾਥ ਨਹੀਂ ਦੇਣਾ। ਜਦੋਂ ਫਿਰ ਮੈਨੂੰ ਅੱਗੇ ਤੋਰਤਾ, ਪਹਿਲਾਂ ਉਹ ਕਹਿੰਦੇ ਅਸੀਂ ਮੁੰਡਾ ਵੀ ਲੈ ਜਾਂਗੇ, ਝੱਲਾਂਗੇ ਮੁੰਡਾ, ਕੋਈ ਪ੍ਰੋਬਲਮ ਨਹੀਂ ਸਾਨੂੰ ਮੁੰਡੇ ਦੀ। ਉਹ ਤੋਂ ਬਾਅਦ ਚ ਫਿਰ ਕੀ ਹੋਇਆ ਵੀ ਜਦੋਂ ਮੈਨੂੰ 5-6 ਮਹੀਨੇ ਹੋ ਗਏ ਉੱਥੇ ਗਈ ਨੂੰ, ਤੇ ਲੜਾਈ ਝਗੜਾ ਤਾਂ ਸਾਡਾ ਜਾਣੀ ਕਿ ਪਹਿਲੇ ਦਿਨ ਤੋਂ ਸ਼ੁਰੂ ਹੋਣ ਲੱਗ ਗਿਆ, ਦੂਜੇ ਦਿਨ ਤੋਂ ਜਾਣੀ ਕਿ ਮੈਨੂੰ ਕਹਿਣ ਲੱਗ ਗਏ ਚੱਲ ਕੋਈ ਨੀ, ਤੂੰ ਜਿਵੇਂ ਕੱਟੀ ਦਾ ਕੱਟ, ਕੋਈ ਨੀ, ਐਵੇਂ ਨੀ ਕਰੀਦਾ ਹੁੰਦਾ, ਮਾੜਾ ਮੋਟਾ ਚੱਲਦਾ ਹੀ ਰਹਿੰਦਾ। ਤੇ ਫਿਰ ਮੈਨੂੰ ਉਹ ਵੀ ਤਾਨੇ ਮਿਹਣੇ ਦੇਣ ਲੱਗ ਗਏ। ਫਿਰ ਮੇਰੇ ਘਰ ਵਾਲਾ ਜਦੋਂ ਮੇਰੇ ਨਾਲ ਲੜਿਆ, ਮੈਨੂੰ ਕਹਿੰਦਾ ਵੀ ਕੀ ਪਤਾ ਉਹ ਮਰਿਆ ਸੀ ਕਿ ਮਾਰ ਕੇ ਆਈ ਆ। ਫਿਰ ਮੈਂ ਕਿਹਾ ਮਨਾ ਇੱਥੇ ਵੀ ਉਹੀ ਕੁਛ, ਵੀ ਇਸੇ ਕਾਸੀ ਚੋਂ ਤਾਂ ਮੈਂ ਉੱਥੋਂ ਨਿਕਲ ਕੇ ਆਈ ਤੇ ਉਹ ਕੁਛ ਹੀ ਮੇਰੇ ਕੋਲ ਇੱਥੇ ਆ ਗਿਆ। ਫਿਰ ਮੈਨੂੰ ਉਹ ਕਹਿੰਦਾ ਵੀ ਅਖੀਰ ਦੀ ਬਾਜੀ ਉਹਨੇ ਜਵਾਬ ਹੀ ਦਿੱਤਾ, ਕਹਿੰਦਾ ਵੀ ਮੈਂ ਮੁੰਡਾ ਨਹੀਂ ਸਾਂਭ ਸਕਦਾ। ਮੈਂ ਕਿਹਾ ਚਲੋ ਠੀਕ ਆ, ਨਹੀਂ ਸਾਂਭ ਸਕਦਾ ਤਾਂ ਵੀ ਮੈਂ ਤਾਂ ਮੁੰਡਾ ਨਹੀਂ ਛੱਡ ਸਕਦੀ। ਵੀ ਜਦੋਂ ਮੈਂ ਹੁਣ 3 ਬੱਚੇ ਤੋਰ ਕੇ ਇੱਕ ਜਵਾਕ ਦਾ ਮੂੰਹ ਦੇਖਿਆ ਤੇ ਵੀ ਮੈਂ ਕਿਹਾ ਬੰਦਾ ਵੀ ਤੁਰ ਗਿਆ ਤੇ ਵੀ ਜੇ ਜਵਾਕ ਵੀ ਛੱਡਦੀ ਆ, ਫਿਰ ਮੈਂ ਕਿਹਾ ਇਹਦੇ 'ਚ ਵੀ ਮੈਨੂੰ ਠੀਕ ਨਹੀਂ ਲੱਗਦਾ, ਵੀ ਮੈਨੂੰ ਬੰਦੇ ਨੂੰ ਸਰਜੂ, ਮੈਂ ਜਵਾਕ ਨਹੀਂ ਛੱਡ ਸਕਦੀ। ਜੇ ਫਿਰ ਮੈਂ ਉਹਨੂੰ ਛੱਡਣ ਦਾ ਫੈਸਲਾ ਰੱਖਦੀ ਸੀ, ਫਿਰ ਮੇਰੇ ਇੱਥੋਂ ਵਾਲੇ ਸਹੁਰੇ ਕਹਿੰਦੇ ਸੀ ਵੀ ਸਾਡਾ ਮੁੰਡਾ ਸਾਨੂੰ ਦੇ ਦੇ, ਫਿਰ ਉਹ ਕਹਿੰਦੇ ਸੀ ਸਾਡਾ ਸਾਨੂੰ ਦੇ ਦੇ। ਫਿਰ ਮੈਂ ਉਹਨੂੰ ਕਿਹਾ ਤੂੰ ਕੇਸ ਕਰ ਦੇ, ਜੇ ਤੂੰ ਕੇਸ ਜਿੱਤ ਗਏ ਤੁਸੀਂ ਤਾਂ ਤੂੰ ਮੁੰਡਾ ਲੈ ਲਈ, ਜੇ ਤੁਸੀਂ ਕੇਸ ਹਾਰ ਗਏ ਤਾਂ ਮੁੰਡਾ ਮੇਰਾ ਮੇਰੇ ਕੋਲੇ ਆ। ਤੇ ਫਿਰ ਕਹਿੰਦੇ ਵੀ ਤੂੰ ਸਾਨੂੰ ਫਸਾ ਦੇਂਗੀ ਇਹਦੇ ਚ। ਮੈਂ ਕਿਹਾ ਵੀ ਮੈਂ ਕੀ ਫਸਾਉਣਾ, ਤੁਹਾਡੀ ਮਾਨ ਤਾਂ ਤੁਸੀਂ ਕਦੋਂ ਵੀ ਲੈ ਸਕਦੇ ਆ, ਵੀ ਸਰਕਾਰ ਦੇ ਥਰੂ ਤੁਸੀਂ 18 ਸਾਲ ਤੱਕ ਮੇਰੇ ਤੋਂ ਬੱਚਾ ਲੈ ਨਹੀਂ ਸਕਦੇ ਤੇ ਨਾ ਹੀ ਮੈਂ ਤੁਹਾਨੂੰ ਦਵਾਂ। ਵੱਡਾ ਹੋ ਕੇ ਮੁੰਡੇ ਦੀ ਮਰਜ਼ੀ ਤੁਹਾਡੇ ਕੋਲੇ ਆ ਜਾਊ, ਜੇ ਮੁੰਡੇ ਦੀ ਮਰਜ਼ੀ ਆ ਮੇਰੇ ਕੋਲੇ ਰਹਿ ਲੂਗਾ। ਫਿਰ ਇਹਨਾਂ ਨੇ 2-3 ਪੰਚਾਇਤਾਂ ਕੀਤੀਆਂ। ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਉਹ ਅੱਗੇ ਤੋਰਤੀ, ਇਹਨਾਂ ਨੂੰ ਨਹੀਂ ਸੀ ਦੱਸਿਆ ਵੀ ਅਸੀਂ ਅੱਗੇ ਤੋਰਦੇ ਆ ਮੇਰੇ ਭਰਾਵਾਂ ਨੇ, ਨਾ ਮੇਰੀ ਮੰਮੀ ਡੈਡੀ ਉਹਨਾਂ ਨੇ ਕਿਸੇ ਨੇ ਗੱਲ ਨਹੀਂ ਸੀ ਕੀਤੀ। ਫਿਰ ਜਦੋਂ ਇਹਨਾਂ ਨੂੰ ਪਤਾ ਲੱਗਿਆ ਤੇ ਇਹਨਾਂ ਨੇ 2-3 ਵਾਰੀ ਉੱਥੇ ਪੰਚਾਇਤ ਲੈ ਕੇ ਗਏ, ਇਹ ਕਹਿੰਦੇ ਵੀ ਸਾਨੂੰ ਮੁੰਡਾ ਦੇ ਦਿਓ। ਫਿਰ ਬਹੁਤ ਕੁਛ ਜਾਣੀ ਇਹਨਾਂ ਨੇ ਵੀ ਬਹੁਤ ਆਪਦੀ ਵਾਹ ਲਾਈ ਵੀ ਜਾਣੀ ਮੈਂ ਸੁੱਖ ਦਾ ਸਾਹ ਕੋਈ ਨਹੀਂ ਵੇਖਿਆ। ਇਹਨਾਂ ਨੇ ਫਿਰ ਮੈਨੂੰ ਬੜਾ ਪਰੇਸ਼ਾਨ ਕੀਤਾ, ਇਹ ਕਹਿਣ ਵੀ ਅਸੀਂ ਇੱਥੇ ਵੜਨ ਨਹੀਂ ਦੇਣੀ, ਅਸੀਂ ਕੰਧ ਢਾਹ ਕੇ ਵਿਹੜਾ ਇੱਕ ਕਰ ਲਾਂਗੇ। ਮੈਂ ਕਿਹਾ ਵੀ ਮੇਰੇ ਕੋਲੇ ਜਵਾਕ ਆ, ਐਂ ਕੰਧ ਢਾਹ ਕੇ ਵਿਹੜਾ ਇੱਕ ਕਿਵੇਂ ਕਰ ਲੂੰਗੇ ਹਨਾ, ਵੀ ਐਂ ਕੰਧ ਢਾਹ ਕੇ ਤੁਸੀਂ ਵਿਹੜਾ ਇੱਕ ਨਹੀਂ ਕਰ ਸਕਦੇ, ਵੀ ਮੈਂ ਬੱਚੇ ਦੀ ਮਾਂ ਆਂ, ਬੱਚਾ ਮੇਰੇ ਕੋਲੇ ਆ, ਉਹਦੇ ਪਿਓ ਦਾ ਹਿੱਸਾ ਏ, ਅੱਜ ਤੁਸੀਂ ਕੰਧ ਢਾਹ ਲਓਗੇ, ਵਿਹੜਾ ਇੱਕ ਕਰ ਲਓਗੇ ਤੇ ਕੱਲ ਨੂੰ ਕੀ ਭਾਅ ਪਊਗੀ ਹਨਾ। ਫਿਰ ਮੈਂ ਆਪਦੇ ਮਨ ਨੂੰ ਕਰੜਾ ਕੀਤਾ। ਫਿਰ ਮੈਂ 1 ਸਾਲ ਦਾ ਮੇਰਾ ਨਿੱਕਾ ਮੁੰਡਾ ਸੀਗਾ, ਜਦੋਂ ਮੈਂ ਇੱਕਦਮ ਟੁੱਟ ਗਈ ਸੀ, ਜਦੋਂ ਮੈਨੂੰ ਉਹਨਾਂ ਨੇ ਵੀ ਉੱਥੋਂ ਕਹਿਤਾ ਵੀ ਅਸੀਂ ਰੱਖ ਨਹੀਂ ਸਕਦੇ, ਉਹਦੀ ਮੰਮੀ ਵੀ ਕਹਿਣ ਲੱਗ ਗਏ, ਕਹਿੰਦੇ ਵੀ ਓਡਾ ਹੀ ਮੁੰਡਾ ਏ, ਓਡੀ ਤੂੰ ਆ। ਮੈਂ ਕਿਹਾ ਮਾਤਾ ਇਹ ਗੱਲ ਤਾਂ ਤੁਹਾਨੂੰ ਪਹਿਲਾਂ ਵੀ ਦਿਸਦੀ ਸੀ ਹਨਾ, ਵੀ ਓਡਾ ਮੁੰਡਾ ਓਡੀ ਮੈਂ ਆ। ਤੇ ਮੈਂ ਕਿਹਾ ਵੀ ਹੁਣ ਇਹਦੇ ਵਿੱਚ ਮੇਰਾ ਵੀ ਕੀ ਕਸੂਰ ਆ, ਵੀ ਪਹਿਲਾਂ ਤੁਸੀਂ ਲਿਖਿਆ, ਫੋਟੋਆਂ ਖਿਚਾਈਆਂ, ਸਾਰਾ ਕੁਛ ਕਰਿਆ, ਫੇਰ ਹੀ ਤਾਂ ਮੈਂ ਆਈ। ਕਹਿੰਦੇ ਵੀ ਨਹੀਂ ਅਸੀਂ ਨਹੀਂ, ਇਹ ਗੱਲ ਸਾਨੂੰ ਮਨਜ਼ੂਰ ਨਹੀਂ ਮਾਤਾ ਕਹਿੰਦੀ। ਮੈਂ ਕਿਹਾ ਚਲੋ ਠੀਕ ਆ। ਮੈਨੂੰ 6ਵਾਂ ਮਹੀਨਾ ਲੱਗਿਆ, ਮੁੰਡਾ ਹੋਣ ਵਾਲਾ ਸੀ ਮੇਰੇ ਕੋਲ ਛੋਟਾ।
ਛੇਵਾਂ ਮਹੀਨਾ ਲੱਗਾ ਬਾਈ, ਮੈਂ ਇੱਕਦਮ ਟੁੱਟ ਗਈ। ਮੈਨੂੰ ਐਂ ਲੱਗੇ ਵੀ ਹੁਣ ਮੈਨੂੰ ਖੂਹ ਨੇ ਵੀ ਨਹੀਂ ਝੱਲਣਾ, ਕਿਸੇ ਨਹਿਰ ਨੇ ਵੀ ਨਹੀਂ ਝੱਲਣਾ। ਇੰਨਾ ਮੇਰਾ ਦਿਮਾਗ ਘੁੰਮਿਆ ਵੀ ਮੈਂ ਕਰਾਂ ਤੇ ਕਰਾਂ ਕੀ।
ਪਹਿਲਾਂ ਇੱਕ ਬੱਚਾ ਸੀ ਇਕੱਲੀ ਕੋਲੇ, ਹੁਣ ਦੋ ਹੋ ਜਾਣਗੇ।
ਹਾਂ, ਹੁਣ ਦੋ ਹੋ ਗਏ। ਫਿਰ ਮੈਨੂੰ ਵਿੱਚੋਂ ਸਾਡੇ ਰਿਸ਼ਤੇਦਾਰ ਕਹਿਣ ਲੱਗ, ਦੂਜਾ ਕਵੇ ਕੁੜੀ ਹੋ ਜਾਂਦੀ ਅਸੀਂ ਰੱਖ ਲੈਂਦੇ, ਦੂਜਾ ਕਵੇ ਜੇ ਕੁੜੀ ਹੁੰਦੀ ਤਾਂ ਅਸੀਂ ਰੱਖ ਲੈਂਦੇ। ਮੈਂ ਕਿਹਾ ਚਲੋ ਰੱਬ ਦਾ ਜੀ ਆ, ਕੁਛ ਵੀ ਹੋਊਗਾ ਹਨਾ। ਫਿਰ ਜਿੱਦੇ ਇਹਦਾ ਜਨਮ ਹੁੰਦਾ, ਮੈਂ ਆਪਦੇ ਭਰਾ ਨੂੰ ਮੈਂ ਕਿਹਾ ਨਾ ਵੀ ਉਹਨਾਂ ਦਾ ਬੱਚਾ ਉਹਨਾਂ ਨੂੰ ਦੇ ਦਿਓ, ਕੀ ਆ ਵੀ ਮੈਨੂੰ ਦਿਖਾਇਓ ਨਾ, ਇਹਦਾ ਰਾਤ ਦਾ 12 ਵਜੇ ਦਾ ਜਨਮ ਆ। ਤੇ ਮੇਰੀ ਭਰਜਾਈ ਕਹਿਣ ਲੱਗੀ ਵੀ ਮੁੰਡਾ ਹੈ, ਤੇ ਉਹ ਚੱਕ ਕੇ ਬਾਹਰ ਲੈ ਗਈ, ਘਰੇ ਕੇਸ ਹੋ ਗਿਆ, ਬਾਹਰ ਲੈ ਗਈ। ਤੇ ਮੈਨੂੰ ਕਹਿੰਦੀ ਤੈਨੂੰ ਵਧਾਈਆਂ। ਤੇ ਮੈਨੂੰ ਨਾ ਵੀ ਆਪਦੇ ਚਿੱਤ ਨੂੰ ਜਮੇ ਹੀ ਨਹੀਂ ਚਾਅ ਚੜਿਆ, ਵੀ ਮੈਨੂੰ ਸਿਰਫ ਮੈਨੂੰ ਆਪਦੀ ਆਹੀ ਸੋਚ ਆਈ ਜਾਵੇ ਵੀ ਮੈਂ ਕਿੱਡੀ ਕਸੂਤੀ ਫਸ ਗਈ, ਵੀ ਕਿੱਥੇ ਮੈਂ ਇੱਕ ਲਈ ਫਿਰਦੀ, ਹੁਣ ਮੈਂ ਇਹਨੂੰ ਉੱਥੇ ਲੈ ਕੇ ਜਾਊਂਗੀ ਤਾਂ ਵੀ ਮੈਨੂੰ ਉਹ ਗੱਲਾਂ ਬਾਤਾਂ ਕਰਦੇ ਵੀ ਸੀਗੇ। ਕਹਿੰਦੇ ਸੀ ਮੁੰਡਾ ਛੱਡਿਆ ਤੇ ਆ ਜਾ। ਮੈਂ ਕਿਹਾ ਵੀ ਫਿਰ ਇਹ ਮੈਨੂੰ ਕਹਿਣ ਵੀ ਤੂੰ ਇਹਨੂੰ ਮੁੰਡੇ ਨੂੰ ਛੱਡਿਆ ਤੇ ਆ ਜਾ, ਜੇ ਮੈਂ ਉੱਥੇ ਗਈ ਤਾਂ ਉਹ ਕਹਿੰਦੇ ਇਹਨੂੰ ਛੱਡ ਕੇ ਆ ਜਾ, ਜੇ ਮੈਂ ਇੱਥੇ ਆਉਣ ਦੀ ਗੱਲ ਕਰੀ ਤਾਂ ਮੈਨੂੰ ਇਹ ਕਹਿਣ ਵੀ ਇਹਨੂੰ ਛੱਡਿਆ ਤੇ ਤੂੰ ਆ ਜਾ। ਮੈਂ ਕਿਹਾ ਬੜਾ ਕਸੂਤਾ ਕੰਮ ਹੋਇਆ। ਫਿਰ ਮੈਂ ਆਪਦੇ ਮਨ ਨੂੰ ਸੋਚਿਆ, ਮੈਂ ਕਿਹਾ ਮਨਾ ਕਮਾਉਣਾ ਮੈਂ, ਖਵਾਉਣਾ ਮੈਂ, ਨਾ ਤਾਂ ਮੇਰਾ ਪੁੱਤ ਅੱਗੇ ਕਿਸੇ ਨੇ ਪਾਲਿਆ, ਨਾ ਹੁਣ ਕਿਸੇ ਨੇ ਪਾਲਣਾ। ਮੈਂ ਕਿਹਾ ਇਹ ਨੀ ਗੱਲ ਲੋਟ ਆਉਣੀ, ਵੀ ਮਨਾ ਆਪਦੇ ਆਪ ਨੂੰ ਸੰਭਾਲ, ਕਰੜਾ ਹੋ, ਵੀ ਜੇ ਤੂੰ ਐਂ ਰੋਈ ਗਿਆ ਦਿਨ ਰਾਤ ਤਾਂ ਐਂ ਤਾਂ ਕੁਛ ਨੀ ਪੱਲੇ ਪੈਣਾ। ਫਿਰ ਮੈਂ ਆਪਦਾ ਇੱਥੇ ਆ ਗਈ, ਮੈਂ ਕਿਹਾ ਦੇਖੀ ਜਾਊ ਕੀ ਬਣਦਾ। ਮੈਂ ਸਰਪੰਚ ਨੂੰ ਫੋਨ ਕਰਿਆ, ਸਰਪੰਚ ਮੈਨੂੰ ਕਹਿੰਦਾ ਕੋਈ ਗੱਲ ਨਹੀਂ ਤੁਸੀਂ ਆ ਜਾਓ, ਜੇ ਕੋਈ ਗੱਲਬਾਤ ਹੋਈ ਤਾਂ ਮੈਨੂੰ ਫੋਨ ਕਰ ਲਿਓ। ਮੈਂ ਕਿਹਾ ਵੀ ਠੀਕ ਆ। ਮੈਂ ਆਈ, ਆ ਕੇ ਆਪਦਾ ਮੈਂ ਜਿੰਦਾ ਖੋਲ੍ਹ ਲਿਆ, ਘਰ ਬਾਰ ਜਿਹੋ ਜਿਹਾ ਸੀਗਾ, ਮੇਰੇ ਕਮਰੇ ਦੋ ਮੈਂ ਆਪਦੇ ਸਵਾਰੇ ਤੇ ਸਵਾਰ ਕੇ ਮੈਂ ਲੈ ਕੇ ਜਵਾਕਾਂ ਨੂੰ ਬੈਠ ਗਈ। ਫਿਰ ਮੈਂ ਉਹ ਤੋਂ ਬਾਅਦ ਵੀ ਬਹੁਤ ਦਿਹਾੜੀਆਂ ਕੀਤੀਆਂ। ਇੱਥੇ ਆ ਕੇ ਉਹੀ ਡੰਡਾ ਉਹੀ ਸੋਟੀ ਫਿਰ ਮੇਰੇ ਹੱਥ 'ਚ ਆ ਗਈ। ਲੱਗ ਗਈ ਮੈਂ ਫਿਰ ਕੰਮ ਤੇ। ਫਿਰ ਮੈਂ ਵੱਡਾ ਮੁੰਡਾ ਮੇਰਾ 8ਵੀਂ 'ਚ ਪੜ੍ਹਦਾ ਸੀ, ਉਹਨੂੰ ਹਟਾ ਲਿਆ ਸਕੂਲੋਂ। ਉਹਨੂੰ ਹਟਾ ਕੇ ਮੈਂ ਕਿਹਾ ਪੁੱਤ ਤੂੰ ਇਹਨੂੰ ਸਾਂਭਿਆ ਕਰ ਤੇ ਮੈਂ ਦਿਹਾੜੀ ਕਰੂੰਗੀ, ਵੀ ਜਿਵੇਂ ਦਾ ਆਪਾਂ ਕਮਾਵਾਂਗੇ ਉਵੇਂ ਦਾ ਆਪਾਂ ਖਾਈ ਚੱਲਾਂਗੇ, ਆਪਾਂ ਕਿਹੜਾ ਕਿਸੇ ਦਾ ਕੋਈ ਕਰਜ਼ਾ ਦੇਣਾ। ਕਹਿੰਦਾ ਚੱਲ ਮੰਮੀ ਠੀਕ ਆ, ਚਲੋ ਉਹ ਜਵਾਕ ਘਰੇ ਰਿਹਾ ਕਰੇ, ਇਹਨੂੰ ਸਾਂਭਿਆ ਕਰੇ, ਮੈਂ ਦਿਹਾੜੀ ਜਾ ਵੜਨਾ। ਉਹੀ ਗੱਲਾਂ ਬਾਤਾਂ ਫੇਰ ਤਾਨੇ ਮਿਹਣੇ, ਇਹ ਐਂ ਲੈ ਕੇ ਆ ਗਈ, ਇਹ ਫਲਾਨਾ ਲੈ ਕੇ ਆ ਗਈ। ਬਹੁਤ ਵੀ ਜਾਣੀ ਸ਼ਬਦ ਮੈਂ ਦੱਸ ਨਹੀਂ ਸਕਦੀ ਜਿਹੜੇ ਮੈਨੂੰ ਬੋਲਦੇ ਰਹੇ ਮੇਰੇ ਆਪਦੇ। ਕਹਿੰਦੇ ਐਂ ਹੋ ਗਿਆ, ਜਿਉਂ ਹੋ ਗਿਆ। ਮੈਂ ਫਿਰ ਆਪਦੇ ਮਨ ਨੂੰ ਮੈਂ ਫਿਰ ਉਹਨਾਂ ਨੂੰ ਵੀ ਕਹਿਣਾ, ਮੈਂ ਕਿਹਾ ਤੁਸੀਂ ਐਂ ਸੋਚ ਕੇ ਵੇਖੋ ਵੀ ਜੇ ਆਪਾਂ ਮੁੱਲ ਦਾ ਬੱਚਾ ਲੈ ਕੇ ਪਾਲਦੇ, ਉਹਨੂੰ ਵੀ ਤਾਂ ਆਪਾਂ ਪਿਆਰ ਸਤਿਕਾਰ ਕਰਦੇ ਹੀ ਆ। ਫਿਰ ਇਹ ਮੇਰੇ ਇੱਥੋਂ ਵਾਲੇ ਸਹੁਰੇ ਆਖਿਆ ਕਰਨ ਵੀ ਸਾਨੂੰ ਤਾਂ ਸਾਡੇ ਵੀ ਇਹਦਾ ਵੱਡੇ ਮੁੰਡੇ ਦੇ ਮੇਰੇ ਨੂੰ ਕਿਹਾ ਕਰਨ ਵੀ ਸਾਨੂੰ ਤਾਂ ਉਸੇ ਦਾ ਹੀ ਮੋਹ ਪ੍ਰੇਮ ਆਉਂਦਾ, ਵੀ ਸਾਡਾ ਤਾਂ ਇਹ ਕੁਛ ਨਹੀਂ ਲੱਗਦਾ। ਮੈਂ ਕਿਹਾ ਇਹ ਚੀਜ਼ ਮੈਨੂੰ ਵੀ ਪਤਾ ਹੈ, ਮੈਂ ਮਾਂ ਹੈ, ਮੇਰਾ ਹਿਰਦਾ, ਮੈਨੂੰ ਪਤਾ ਵੀ ਇਹਦਾ ਨਹੀਂ ਕਿਸੇ ਨੂੰ ਆਉਣਾ। ਜਦੋਂ ਮੇਰਾ ਇੱਥੋਂ ਵਾਲਾ ਪੁੱਤ ਉੱਥੋਂ ਵਾਲਿਆਂ ਦਾ ਨਹੀਂ ਕੁਛ ਲੱਗਿਆ ਤੇ ਉੱਥੋਂ ਵਾਲੇ ਨੂੰ ਮੈਂ ਕਿਵੇਂ ਕਹਿ ਦੂੰ ਵੀ ਤੁਸੀਂ ਪਿਆਰ ਸਤਿਕਾਰ ਦਓ, ਇਹ ਤੁਹਾਡਾ ਕੁਛ ਲੱਗਦਾ। ਇਹ ਤਾਂ ਮੈਨੂੰ ਵੀ ਪਤਾ ਵੀ ਨਹੀਂ ਕਿਸੇ ਦਾ ਹੀ ਕੁਛ ਲੱਗਦਾ। ਚਲੋ ਫਿਰ ਮੈਂ ਆਪਦੇ ਮਨ ਨੂੰ ਸਮਝਾਇਆ, ਦਿਹਾੜੀਆਂ ਤੇ ਫਿਰ ਲੱਗ ਗਈ ਮੈਂ ਦਿਹਾੜੀਆਂ ਕਰਨ। ਅੱਜ ਤੱਕ ਵੀ ਮੈਂ ਆਪਦੇ ਪੁੱਤ ਦੇ ਨਾਲ, ਹੁਣ ਮੇਰੇ ਤੋਂ ਦੋ ਉਂਗਲਾਂ ਸਿਰ ਕੱਢਦਾ ਹੋਊਗਾ, ਉੱਚਾ ਹੋ ਗਿਆ, ਹਜੇ ਤੱਕ ਵੀ ਮੈਂ ਦਿਹਾੜੀ ਦਾ ਖਹਿੜਾ ਨਹੀਂ ਮੇਰੇ ਹੱਥ ਚੋਂ ਛੁੱਟਿਆ। ਵੀ ਜੇ ਆਪਾਂ ਫੋਲੋਵਰਾਂ ਦੀ ਗੱਲ ਕਰੀਏ ਤਾਂ ਫੋਲੋਵਰ ਦੇਖਣ 'ਚ ਹੀ ਅਗਲਾ ਕਹਿ ਦਿੰਦਾ, ਕਈ ਕਹਿ ਦਿੰਦੇ ਮੁੱਲ ਲੈਤੇ ਆ। ਮੈਂ ਕਿਹਾ ਮੈਨੂੰ ਤਾਂ ਪਹਿਲਾਂ ਇੰਸਟਾ ਚਲਾਉਣਾ ਨਹੀਂ ਸੀ ਆਉਂਦਾ, ਮੈਂ ਮੁੱਲ ਕਿੱਥੋਂ ਲੈਣੇ ਆ। ਵੀ ਚਲੋ ਮੈਂ ਬੋਲ ਕੇ ਵੀਡੀਓ ਪਾਉਂਦੀ ਸੀ, ਮੈਨੂੰ ਸਪੋਰਟ ਕਰਦੇ ਸੀ ਸਾਰੇ। ਹੁਣ ਮੈਨੂੰ ਕਈ ਕਹਿ ਦਿੰਦੇ ਤੁਸੀਂ ਬੋਲ ਕੇ ਵੀਡੀਓ ਪਾਇਆ ਕਰੋ ਆਪਦੀ ਹੈਲਪ ਦੀ ਖਾਤਰ। ਮੈਂ ਕਿਹਾ ਨਹੀਂ, ਜੇ ਕੋਈ ਆਪਣੇ ਆਪ ਹੈਲਪ ਕਰਦਾ ਕਰੇ, ਪਰ ਮੈਂ ਬੋਲ ਕੇ ਹੈਲਪ ਨਹੀਂ ਕਿਸੇ ਤੋਂ ਮੰਗ ਸਕਦੀ। ਜਿੰਨਾ ਮੈਨੂੰ ਰੱਬ ਦਊਗਾ ਮੈਂ ਆਪਦਾ ਕਮਾ ਕੇ, ਭਲਾ ਮੈਂ ਔਖੀ ਟਾਈਮ ਪਾਸ ਕਰਾਂ, ਭਲਾ ਮੈਂ ਸੌਖੀ ਕਰਾਂ, ਮੈਂ ਆਪਦਾ ਗੁਜ਼ਾਰਾ ਐਂ ਕਰੀ ਜਾਊਂਗੀ। ਵੀ ਮੈਂ ਆਪਦਾ ਗੁਜ਼ਾਰਾ ਛੱਡਣਾ ਨਹੀਂ ਕਰਨੋਂ ਵੀ ਭਲਾ ਮੈਨੂੰ ਇੱਕ ਟਾਈਮ ਦੀ ਰੋਟੀ ਜੁੜਦੀ, ਦੂਜੀ ਦਾ ਮੈਨੂੰ ਫਿਕਰ ਹੁੰਦਾ ਵੀ ਉਹ ਕਿੱਥੋਂ ਆਉਣੀ ਆ। ਹੁੰਦਾ ਵੀ ਆ, ਹਾਲਾਤ ਕਿਸੇ ਵੇਲੇ ਇਹੋ ਜਿਹੇ ਹੋ ਜਾਂਦੇ ਆ ਵੀ ਕਈ ਵਾਰੀ ਤਾਂ ਅਗਲਾ ਸਿਆਣਿਆਂ ਦੇ ਕਹਿਣ ਨੂੰ ਜ਼ਹਿਰ ਖਾਣ ਨੂੰ ਰੁਪਈਆ ਨਹੀਂ ਹੁੰਦਾ ਘਰੇ। ਇਹੋ ਜਿਹੇ ਹਾਲਾਤ ਆਏ ਨਹੀਂ ਵੀ ਇੱਕ ਦਿਨ ਹੀ, ਬਹੁਤ ਏਦਾਂ ਦੇ ਟਾਈਮ ਆ ਜਾਂਦੇ ਆ ਵੀ ਜਦੋਂ ਜ਼ਹਿਰ ਖਾਣ ਨੂੰ ਵੀ ਰੁਪਈਆ ਨਹੀਂ ਘਰੇ ਹੁੰਦਾ। ਫਿਰ ਹੁਣ ਨੈੱਟ ਵੀ ਕਿਹਨੂੰ ਕਹੀਏ ਵੀ ਸਾਡੀ ਮਦਦ ਕਰੋ, ਨਹੀਂ ਕਿਹਾ ਜਾਂਦਾ ਬਾਈ ਐ ਨੈੱਟ ਤੇ ਆ ਕੇ ਵੀ ਮਦਦ ਕਰੋ ਹਨਾ। ਜਦੋਂ ਬੰਦਾ ਪਰਮਾਤਮਾ ਦਾ ਆਸਰਾ ਤੱਕ ਲੈਂਦਾ ਨਾ, ਉਦੋਂ ਉਹ ਕਿਸੇ ਦੀ ਮਦਦ ਨਹੀਂ ਮੰਗਦਾ। ਉਦੋਂ ਉਹਨੂੰ ਐਂ ਹੁੰਦਾ ਵੀ ਮੈਨੂੰ ਰੱਬ ਦੇਵੇ ਜਿਹੜਾ ਦੇ ਕੇ ਨਾ ਪਛਤਾਵੇ। ਜੇ ਹੁਣ ਆਪਾਂ ਕਿਸੇ ਬੰਦੇ ਤੋਂ ਹੈਲਪ ਮੰਗਦੇ ਆ, ਉਹ ਕਦੋਂ ਵੀ ਆਪਾਂ ਨੂੰ ਸੁਣਾ ਸਕਦਾ, ਅਗਲਾ ਕਹਿੰਦਾ ਮੈਂ ਮਦਦ ਕੀਤੀ ਆ। ਕਈ ਲੋਕ ਏਦਾਂ ਦੇ ਆ ਵੀ ਨਹੀਂ ਵੀ ਸੁਣਾਉਂਦੇ, ਕਈ ਲੋਕ ਕਹਿ ਵੀ ਦਿੰਦੇ, ਅਗਲਾ ਕਹਿੰਦਾ ਸਾਡੇ ਸਿਰ ਤੇ ਅੱਜ ਉੱਠ ਕੇ ਸਾਨੂੰ ਵੀ ਗੱਲਾਂ ਬਾਤਾਂ ਹਨਾ, ਵੀ ਸਾਡੇ ਸਿਰ ਤੋਂ ਵੀ ਹੈਲਪ ਅਸੀਂ ਕਰਦੇ ਰਹੇ। ਬਹੁਤ ਗੱਲਾਂ ਇਹੋ ਜਿਹੀਆਂ ਹੋ ਜਾਂਦੀਆਂ, ਆਏ ਨਹੀਂ ਵੀ ਦੁਨੀਆ ਨਹੀਂ ਮਦਦ ਕਰਦੀ। ਮੈਂ ਸਿਰਫ ਇੱਕ ਗੱਲ ਸੋਚਦੀ ਹੁੰਨੀ ਆ ਵੀ ਜਿਵੇਂ ਮੇਰੇ ਘਰ ਵਾਲੇ ਦੀ ਡੈਥ ਹੋ ਗਈ ਸੀ, ਮੈਂ ਕਿਹਾ ਜਿਵੇਂ ਹੁਣ ਦੇ ਟਾਈਮ 'ਚ ਲੋਕੀ ਹੈਲਪਾਂ ਕਰਦੇ ਆ, ਉਹ ਜਿਹੜੇ ਟਾਈਮ 'ਚ ਮੇਰੇ ਤੇ ਵਕਤ ਪਿਆ ਉਸ ਟਾਈਮ 'ਚ ਤਾਂ ਕੋਈ ਕਿਸੇ ਨੂੰ 1 ਰੁਪਈਏ ਦੀ ਮਦਦ ਨਹੀਂ ਸੀ ਕਰਦਾ। 2006 ਦੇ ਪਿੱਛੇ ਨੂੰ ਧਿਆਨ ਮਾਰ ਕੇ ਦੇਖੋ ਵੀ ਉਦੋਂ ਕੋਈ ਕਿਸੇ ਦੀ ਮਦਦ ਨਹੀਂ ਸੀ ਕਰਦਾ, ਨਾ ਹੀ ਉਦੋਂ ਇਸ ਪਾਸੇ ਵੱਲ ਲੋਕਾਂ ਦਾ ਸੀਗਾ ਇੰਨਾ ਧਿਆਨ। ਪਤਾ ਨਹੀਂ ਕਿ ਮੈਂ ਹੀ ਨਹੀਂ ਸੀ ਦੇਖਦੀ ਜਾਂ ਉਦੋਂ ਨੈੱਟ ਵਗੈਰਾ ਨਹੀਂ ਸੀਗੇ ਇੰਨੇ, ਤੇ ਪਤਾ ਨਹੀਂ ਵੀ ਉਦੋਂ ਹੈਲਪ ਲੋਕ ਕਰਦੇ ਨਹੀਂ ਸੀ। ਪਰ ਜੇ ਅੱਜ ਦੇ ਟਾਈਮ 'ਚ ਵੇਖੀਏ ਲੋਕ ਬਹੁਤ ਹੈਲਪ ਕਰਦੇ ਆ, ਬਹੁਤ ਅੱਗੇ ਆਉਂਦੇ ਆ ਹਨਾ, ਹੈਲਪ ਕਰਦੇ ਆ। ਮੈਂ ਕਹਿੰਦੀ ਵੀ ਜਿਵੇਂ ਦੀ ਲੋਕੀ ਹੈਲਪ ਕਰਦੇ ਆ, ਜੇ ਬੰਦਾ ਮੁੱਲ ਮਿਲਦਾ ਹੋਵੇ ਨਾ ਤੇ ਅਗਲਾ ਲਿਆ ਕੇ, ਜਿਵੇਂ ਮੇਰੇ ਜਵਾਕ ਆ, ਮੇਰੇ ਦੋ ਜਵਾਕ ਆ, ਮੇਰੇ ਦੋਨਾਂ ਜਵਾਕਾਂ ਨੇ ਨਾ ਮੇਰੇ ਵੱਡੇ ਮੁੰਡੇ ਨੇ ਨਾ ਛੋਟੇ ਨੇ, ਇਹਨਾਂ ਨੂੰ ਡੈਡੀ ਲਫ਼ਜ਼ ਦਾ ਨਹੀਂ ਪਤਾ। ਦੋਨਾਂ ਨੇ ਇਹਨਾਂ ਨੇ ਡੈਡੀ ਨੀ ਕਹਿ ਕੇ ਵੇਖਿਆ, ਨਾ ਉਹਨੇ ਨਾ ਇਹਨੇ। ਚਲ ਉਹਦਾ ਤਾਂ ਮੈਂ ਕਹਿੰਦੀ ਵੀ ਮਰ ਗਿਆ, ਇਹਨੇ ਜਿਉਂਦੇ ਜਾਗਦੇ ਤੋਂ ਪਿਓ ਕਹਿ ਕੇ ਨੀ ਵੇਖਿਆ। ਹੁਣ ਮੇਰੇ ਡੈਡੀ ਦੀ ਡੈਥ ਹੋ ਗਈ ਆ ਪਹਿਲੇ ਮਹੀਨੇ ਦੀ 28 ਤਰੀਕ ਨੂੰ। ਜੇ ਕਿਤੇ ਕੋਈ ਗੀਤ ਆ ਜਾਂਦਾ ਮੈਂ ਰੋਣ ਲੱਗ ਜਾਂਦੀ, ਤੇ ਮੇਰਾ ਮੁੰਡਾ ਕਰੂਗਾ ਨਾ, ਤੂੰ ਕਾਹਤੋਂ ਰੋਨੀ ਮੰਮੀ, ਚੁੱਪ ਕਰ ਜਾ, ਕੋਈ ਨੀ, ਸਾਡਾ ਵੀ ਜਿਹੜੇ ਅਸੀਂ ਪਿਓ ਦਾ ਮੂੰਹ ਵੀ ਨੀ ਵੇਖਿਆ, ਸਾਨੂੰ ਪਤਾ ਹੀ ਨੀ ਪਿਓ ਕੀ ਹੁੰਦਾ।